ਪਿੰਡ ਕੋਟਕਲਾਂ ਦੇ ਰਹਿਣ ਵਾਲੇ ਹਰਬੰਸ ਲਾਲ ਵੱਲੋਂ ਦੋ ਵਿਅਕਤੀਆਂ ਦੇ ਉੱਪਰ ਜਗਹ ਦੇ ਰੌਲੇ ਨੂੰ ਲੈ ਕੇ ਕੁੱਟਮਾਰ ਕਰਨ ਦੇ ਲਾਏ ਗਏ ਗੰਭੀਰ ਆਰੋਪ। ਇਲਾਜ ਲਈ ਆਇਆ ਫਗਵਾੜਾ ਸਿਵਲ ਹਸਪਤਾਲ। ਦੇਖੋ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਰਬੰਸ ਲਾਲ ਜੀ।
ਕਿਹੜੇ ਪਿੰਡ ਤੋਂ ਆਪਾਂ?
ਪਿੰਡ ਕੋਟਕਲਾਂ ਜੀ।
ਤੇ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ?
ਮੈਨੂੰ ਕੁੱਟਿਆ ਮਾਰਿਆ ਜੀ।
ਹਾਂ, ਕਿਹਨਾਂ ਨੇ ਕੁੱਟਿਆ ਮਾਰਿਆ?
ਬਾਦੀ ਕੁੱਟਿਆ, ਜਸਵੀਰ ਸਿੰਘ ਤੇ ਦੂਜਾ ਬਲਵੀਰ ਹੈ ਜੀ। ਦੋਨਾਂ ਭਰਾਵਾਂ ਨੇ ਕੁੱਟਿਆ।
ਤੇ ਕੁੱਟ ਦਾ ਕਾਰਨ ਕੀ ਹੈ?
ਮੈਂ ਉਹਨਾਂ ਕੋਲ ਜਗ੍ਹਾ ਲਈ ਹੈ ਜੀ, ਉਹ ਰਸਤਾ ਬਾਇਆ ਉਹਨੇ ਜੀ। ਮੈਂ ਉਹਨਾਂ ਕੋਲ ਜਗ੍ਹਾ ਲਈ, ਉਹਨੇ ਰਸਤਾ ਬਾਇਆ ਜੀ।
ਅੱਛਾ ਜੀ।
ਤੇ ਮੈਂ ਉਹਨੂੰ ਪੁੱਛਿਆ, ਭਾਈ ਰਸਤਾ ਤੁਸੀਂ ਕਾਹਦੇ ਪਾਇਆ? ਤੇ ਉਹਨੇ ਮੈਨੂੰ ਬਾਦੀ ਕੁੱਟਿਆ ਵੀ ਮੇਰਾ ਥਾਂ ਤੇ।
ਹਾਂਜੀ।
ਉੱਥੇ ਮੈਨੂੰ ਕੁੱਟਿਆ ਫਿਰ ਉਹਨੇ।
ਹਾਂਜੀ।
ਕਹਿੰਦੇ ਤੂੰ ਸਾਲਾ ਲੱਗਦਾ।
ਅੱਛਾ।
ਗਾਲਾਂ ਵਾਲਾਂ ਕੱਢੀਆਂ।
ਹਾਂ।
ਫਿਰ ਸਰਪੰਚ ਸਾਹਿਬ ਨੂੰ ਗਾਲਾਂ ਕੱਢੀਆਂ। ਉਹਨੇ ਕਿਹਾ ਫਿਰ ਚਮਾਰਾ ਕੁੱਤਿਆ ਸੱਦਿਆ, ਚਮਾਰਾ ਕੁੱਤਿਆ ਜੋ ਕਰਨਾ ਕਰ ਲੈ।
ਤੇ ਕਿੱਥੇ ਦੇ ਸੀਗੇ ਰਹਿਣ ਵਾਲੇ ਉਹ?
ਇਹ ਬਾਦਾਂ ਦੇ ਰਹਿਣ ਵਾਲੇ ਜੀ।
ਨਹੀਂ, ਉਹ ਕਿੱਥੇ ਦੇ ਰਹਿਣ ਵਾਲੇ?
ਮੈਂ ਕੋਟਕਲਾਂ ਦਾ ਰਹਿਣ, ਉਹ ਬਾਦਾਂ ਦੇ ਰਹਿਣ ਵਾਲੇ ਜੀ।
ਬਾਧਾ ਪਿੰਡ ਦੇ?
ਬਾਧਾ ਪਿੰਡ ਦੇ।
ਤੇ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ?
ਪਹਿਲੋਂ ਲੜਾਈ ਤਾਂ ਸਾਨੂੰ ਰਾਹ 'ਚ ਘੇਰਿਆ ਸੀਗਾ ਜੀ, ਕਹਿੰਦੇ ਰਾਹ ਨਹੀਂ ਦੇਣਾ।
ਹਾਂਜੀ।
ਰਾਹ 'ਚ ਉਹ ਬਲਬੀਰ ਨੇ ਸਾਨੂੰ ਘੇਰਿਆ ਜੀ ਰਾਹ 'ਚ।
ਅੱਛਾ ਜੀ।
ਤੇ ਅਸੀਂ ਫਿਰ ਉਹ ਅਸੀਂ ਚੱਲ ਗਏ ਸੀ।
ਅੱਜ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਹੈਂ? ਤੁਹਾਡੇ 11:30 ਵਜੇ ਜੀ।
ਨਹੀਂ, ਅੱਜ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
2 ਵਜੇ।
ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਇਹ ਗੰਨਾ ਸੀ, ਗੰਨਾ ਤੋੜਿਆ ਉਹਨੇ, ਗੰਨੇ ਦੇ ਭਰਾ ਜਿਹੜਾ ਇੱਕ ਉਹਨਾਂ ਕੋਲ ਰੈਂਚ ਸੀਗਾ।
ਹਾਂਜੀ। ਅੱਛਾ ਜੀ।
ਰੈਂਚ ਆ ਮੇਰੀ ਅੱਖਾਂ ਦੇ ਕੋਲ ਮਾਰਿਆ ਜੀ।
ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ?
ਹਾਂਜੀ, ਇੱਥੇ ਪਰਚਾ ਬਣਾਇਆ ਜੀ ਹਸਪਤਾਲ ਦਾ।
ਨਹੀਂ, ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਵਾਲੇ ਮੌਕੇ ਤੇ ਨਹੀਂ ਆਈ ਜੀ।
ਅੱਛਾ ਜੀ।
ਹੁਣੇ ਆਈ।
ਤੇ ਹੋਇਆ ਕਿੰਨੇ ਵਜੇ ਇਹ?
11:30 ਵਜੇ।
ਸਾਢੇ ਸਵੇਰੇ ਅੱਜ?
ਹਾਂਜੀ, ਅੱਜ ਸਵੇਰੇ।
ਤੇ ਉੱਥੇ ਮਤਲਬ ਕਿ ਪਿੰਡ 'ਚ ਹੀ ਕੁੱਟਿਆ?
ਬਾਦੀ ਪਿੰਡ ਤੋਂ ਸੜਕ ਦੇ ਉੱਤੇ।
ਅੱਛਾ।
ਮੇਰਾ ਨਾਮ ਅਮਰੀਕ ਸਿੰਘ ਹੈ।
ਹਾਂਜੀ?
ਅਮਰੀਕ ਸਿੰਘ।
ਕਿਹੜੇ ਪਿੰਡ ਤੋਂ ਆਪਾਂ?
ਮੈਂ ਲੁਧਿਆਣੇ ਤੋਂ।
ਹਾਂਜੀ?
ਲੁਧਿਆਣੇ ਤੋਂ।
ਤੇ ਇੱਥੇ ਮਤਲਬ ਕਿ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ?
ਇਹ ਮੇਰੇ ਸਹੁਰਾ ਸਾਹਿਬ ਆ ਜੀ। ਤਾਂ ਇਹਨਾਂ ਨੂੰ ਅਸੀਂ ਬਾਦੀ ਪਲਾਟ ਲਿਆ ਸੀਗਾ ਇਹਨਾਂ ਨੇ, ਉਹਦੀ ਉਹਨਾਂ ਨੇ ਜਗ੍ਹਾ ਰਾਹ ਰੂ ਬਾਹਤਾ। ਇਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਰਾਹ ਕਿਉਂ ਬਾਹਤਾ? ਉਹਨਾਂ ਨੇ ਫੜ ਕੇ ਇਹਨਾਂ ਨੂੰ ਕੁੱਟਿਆ। ਸਾਨੂੰ ਪਤਾ ਲੱਗਿਆ, ਅਸੀਂ ਲੁਧਿਆਣਿਓਂ ਆਏ, ਉੱਥੋਂ ਚੱਕਿਆ, ਅਸੀਂ ਇੱਥੇ ਹਸਪੀਟਲ ਆ।
ਤੇ ਕੁੱਟਿਆ ਮਾਰਿਆ ਕਿਸ ਚੀਜ਼ ਨਾਲ ਇਹ ਤੇ?
ਗੰਨਾ ਦੱਸਦੇ ਹੀ ਗੰਨਾ।
ਅੱਛਾ ਜੀ।
ਗੰਨਾ ਯਾਨੀ ਕਿ ਗੰਨੇ ਨਾਲ ਲਾਸ਼ਾਂ ਪਈਆਂ ਹੋਈਆਂ।
ਹਾਂਜੀ।
ਉਹ ਤਾਂ ਦੀਂਦੀਆਂ ਹੀ ਆ।
ਤੇ ਜਗ੍ਹਾ ਇਹਨਾਂ ਨੇ ਮੁੱਲ ਲਿੱਤੀ ਸੀ?
ਜਗ੍ਹਾ ਮੁੱਲ ਲਈ ਹੈ ਜੀ।
ਕਿਹਨਾਂ ਕੋਲ ਮੁੱਲ ਲਿੱਤੀ ਹੈ ਜਗ੍ਹਾ?
ਉਹ ਹੈਗੇ ਆ ਬਲਬੀਰ।
ਤੇ ਉਹ ਕਿੱਥੇ ਦੇ ਰਹਿਣ ਵਾਲੇ ਹੋ?
ਬਾਦਾਂ ਦੇ।
ਬਾਦਾਂ ਦੇ। ਬਲਵੀਰ ਤੇ ਦੂਜੇ ਦਾ ਨਾਂ ਕੀ ਹੈ?
ਸੰਗਾ, ਸੰਗਾ ਕਹਿੰਦੇ ਆ, ਸੰਗਾ, ਸੰਗਾ।
ਹਾਂਜੀ।
ਉਹਨਾਂ ਨੇ ਕੁੱਟਿਆ।
ਤੇ ਪੁਲਿਸ ਮਾਮਲਾ ਸ਼ਿਕਾਇਤ ਕੀਤੀ ਪੁਲਿਸ ਨੂੰ ਮਾਮਲਾ?
ਪੁਲਿਸ ਨੂੰ ਅਸੀਂ ਇੱਥੇ ਆਏ ਸੀਗੇ ਜੀ, ਇੱਕ ਮੁਲਾਜ਼ਮ ਆਇਆ ਸੀਗਾ, ਉਹ ਕਹਿੰਦੇ ਜੀ ਲੈਂਦੇ ਆ ਬਿਆਨ, ਹੱਲੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ ਜੀ। ਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਸਾਡੀ ਮੰਗ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੇ ਕਿਉਂ ਕੁੱਟਿਆ? ਅਸੀਂ ਰਜਿਸਟਰੀ ਪੈਸੇ ਲਾਏ ਆ, ਪੈਸੇ ਲਾ ਕੇ ਅਸੀਂ ਜਾਣੀ ਕਿ ਜਗ੍ਹਾ ਲਈ ਆ। ਜੋ ਕਾਨੂੰਨੀ ਕਾਰਵਾਈ ਆ, ਉਹਦੇ ਹਿਸਾਬ ਨਾਲ ਜਿੰਨਾ ਰਸਤਾ ਉਹਨਾਂ ਨੇ ਦਿੱਤਾ ਹੋਇਆ ਲਿਖਤੀ ਰੂਪ ਵਿੱਚ ਹੈਗਾ, ਉਹ ਸਾਨੂੰ ਮਿਲਣਾ ਚਾਹੀਦਾ।
20 ਫੁੱਟ ਲਿਖਾਇਆ, 18 ਫੁੱਟ ਦਿੱਤਾ।